ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਵੀ ਸਾਨੂੰ ਕੁਦਰਤ ਨੇ ਜੋ ਚੀਜ਼ ਦਿੱਤੀ ਹੋਈ ਹੈ, ਸਾਨੂੰ ਉਸ ਦੇ ਨਾਲ ਅਟੈਚ ਹੋਣਾ ਚਾਹੀਦਾ ਹੈ। ਅੱਜ ਵੀਡੀਓ ਜਿਹੜੀ ਹੈ ਉਹ ਪਿੱਪਲ ਤੇ ਬਣਾ ਰਿਹਾ ਹਾਂ। ਆਮ ਤੌਰ ਤੇ ਜੇ ਦੇਖਿਆ ਜਾਏ, ਪਹਿਲਾਂ ਜੋ ਰਿਸ਼ੀ ਮੁਨੀ ਸੀ ਜੰਗਲਾਂ ਦੇ ਵਿੱਚ, ਉਹ ਪਿੱਪਲ ਦੇ ਹੇਠਾਂ ਹੀ ਬੈਠ ਕੇ ਭਗਤੀ ਕਰਦੇ ਸੀ। ਅਗਰ ਭੁੱਖ ਲੱਗਦੀ ਸੀ ਤਾਂ ਉਸ ਦੇ ਬੂਟੇ ਨੂੰ ਹੀ ਚੱਟਦੇ ਸੀ ਤੇ ਆਪਣੀ ਭੁੱਖ ਜਿਹੜੀ ਉਹ ਮਿਟਾ ਲੈਂਦੇ ਸੀ। ਪਿੱਪਲ ਦਾ ਬੂਟਾ ਆਮ ਤੌਰ ਤੇ ਇਸ ਨੂੰ ਦਰਖਤਾਂ ਦਾ ਰਾਜਾ ਮੰਨਿਆ ਜਾਂਦਾ ਹੈ, ਕਿਉਂਕਿ ਇਹ ਜਿਹੜਾ ਹੈ ਬੂਟਾ ਆਮ ਤੌਰ ਤੇ 24 ਘੰਟੇ ਆਕਸੀਜਨ ਦਿੰਦਾ ਹੈ। ਅਗਰ ਤੁਹਾਨੂੰ ਪ੍ਰੋਬਲਮ ਹੈ ਸਾਹ ਦੀ, ਤੁਹਾਡੀ ਆਕਸੀਜਨ ਘਟ ਗਈ ਹੈ, ਤਾਂ ਤੁਸੀਂ ਇਸ ਦੇ ਨੀਚੇ ਬੈਠ ਜਾਓ। ਕੁਝ ਚਿਰ ਬਾਅਦ ਤੁਹਾਡੀ ਜਿਹੜੀ ਆਕਸੀਜਨ ਲੈਵਲ ਜਿਹੜਾ ਉਹ ਪੂਰਾ ਹੋ ਜਾਏਗਾ। ਬਾਕੀ ਇਸ ਤੋਂ ਇਲਾਵਾ ਇਹ ਆਕਸੀਜਨ ਦਾ ਖਜ਼ਾਨਾ ਮੰਨਿਆ ਜਾਂਦਾ ਹੈ। ਜਿਨ੍ਹਾਂ ਨੂੰ ਅਸਥਮਾ ਦੀ ਸ਼ਿਕਾਇਤ ਹੈ, ਇਸ ਦੇ ਪੰਜ ਛੇ ਪੱਤੇ ਲੈ ਕੇ, ਕਾਲੀ ਮਿਰਚ ਪਾ ਕੇ, ਥੋੜ੍ਹੀ ਜਿਹੀ ਦਾਲਚੀਨੀ ਤੇ ਮੁਲੱਠੀ ਪਾ ਕੇ, ਥੋੜ੍ਹਾ ਜਿਹਾ ਅਦਰਕ ਦਾ ਪੀਸ ਪਾ ਕੇ ਇਸ ਨੂੰ ਉਬਾਲੋ। ਉਬਾਲਣ ਤੋਂ ਬਾਅਦ ਅਗਰ ਤੁਸੀਂ ਇਸ ਨੂੰ ਪੀਂਦੇ ਹੋ ਤਾਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਅਸਥਮਾ ਦੀ ਜਿਹੜੀ ਸ਼ਿਕਾਇਤ ਹੈ ਉਹ ਠੀਕ ਹੋ ਜਾਏਗੀ, ਪਰ ਇਹ ਲਗਾਤਾਰ ਤੁਹਾਨੂੰ ਪੀਣਾ ਪਏਗਾ। ਇਸ ਤੋਂ ਇਲਾਵਾ ਤੁਸੀਂ ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮ ਨੂੰ ਤੁਹਾਨੂੰ ਇਹ ਲੈਣਾ ਚਾਹੀਦਾ ਹੈ। ਜਿਹੜੇ ਬੱਚੇ ਤਤਲਾਪਨ, ਘੱਟ ਬੋਲਦੇ ਹਨ, ਉਹਨਾਂ ਨੂੰ ਇਸ ਦਾ ਪਾਊਡਰ ਦਾ ਸੇਵਨ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਪੀਲੀਏ ਦੀ ਸ਼ਿਕਾਇਤ ਹੈ, ਉਹਨਾਂ ਨੂੰ ਇਹਦਾ ਰਸ ਕੱਢ ਕੇ ਧਾਗਾ ਮਿਸ਼ਰੀ ਪਾ ਕੇ ਇਹਦਾ ਸੇਵਨ ਕਰਨਾ ਚਾਹੀਦਾ ਹੈ ਤੇ ਦਿਨ ਵਿੱਚ ਦੋ ਵਾਰੀ ਇਸ ਨੂੰ ਲੈਣਾ ਚਾਹੀਦਾ ਹੈ। ਜਿਨ੍ਹਾਂ ਦੇ ਦੰਦ ਦਰਦ ਕਰਦੇ ਹਨ ਜਾਂ ਮਜ਼ਬੂਤ ਨਹੀਂ ਹਨ ਜਾਂ ਦੰਦਾਂ ਦਾ ਪੀਲਾਪਨ ਹੈ, ਤਾਂ ਤੁਸੀਂ ਇਸ ਦਾ ਸੇਵਨ ਕਰੋ। ਇਹਦੀ ਪੇਸਟ ਬਣਾ ਕੇ ਤੁਸੀਂ ਦੰਦਾਂ ਤੇ ਮਲੋ, ਤੁਹਾਡੇ ਜਿਹੜੇ ਦੰਦ ਨੇ ਉਹ ਮੋਤੀਆਂ ਵਰਗੇ ਹੋ ਜਾਣਗੇ। ਇਸ ਤੋਂ ਇਲਾਵਾ ਅਗਰ ਜੇ ਤੁਹਾਡੇ ਨਕਸੀਰ ਫੁੱਟੀ ਹੈ, ਨੱਕ 'ਚੋਂ ਖੂਨ ਆਉਂਦਾ ਹੈ, ਤਾਂ ਤੁਸੀਂ ਇਸ ਦਾ ਪੱਤਿਆਂ ਨੂੰ ਉਬਾਲ ਕੇ ਇਹਦਾ ਰਸ ਜਿਹੜਾ ਉਹ ਦੁੱਧ ਦੇ ਨਾਲ ਲਓ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਗੈਸ, ਕਬਜ਼ ਦੀ ਸ਼ਿਕਾਇਤ ਰਹਿੰਦੀ ਹੈ, ਤਾਂ ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਜਿਨ੍ਹਾਂ ਦੇ ਆਮ ਤੌਰ 'ਤੇ ਝੁਰੜੀਆਂ ਪਈਆਂ ਹੁੰਦੀਆਂ ਹਨ, ਉਹਨਾਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਗੈਸ, ਕਬਜ਼ ਆਮ ਤੌਰ 'ਤੇ ਤਕਰੀਬਨ ਤਕਰੀਬਨ ਹਰ ਇੱਕ ਨੂੰ ਹੁੰਦੀ ਹੈ। ਤੁਸੀਂ ਇਹਦੇ ਪੱਤਿਆਂ ਦਾ ਸੇਵਨ ਕਰੋ। ਜੇ ਤੁਸੀਂ ਕੁਛ ਨਹੀਂ ਕਰ ਸਕਦੇ, ਸੁਬਹ ਖਾਲੀ ਪੇਟ ਇਹਦੇ ਪੱਤੇ ਖਾਣੇ ਸ਼ੁਰੂ ਕਰ ਦਿਓ। ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਹੈ। ਬਾਕੀ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਜ਼ੁਕਾਮ, ਖਾਂਸੀ ਰਹਿੰਦੀ ਹੈ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਇੱਕ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਇਹ ਹੁੰਦਾ ਤੇ ਠੰਡਾ ਹੀ ਹੈ, ਜਿਵੇਂ ਲਕੋਰੀਆ, ਧਾਤ ਪੈਣੀ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਜਿਨ੍ਹਾਂ ਦੇ ਸ਼ੁਕਰਾਣੂਆਂ ਦੀ ਕਮੀ ਹੈ, ਵੀਰਜ ਪਤਲਾ ਹੈ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਜਿਨ੍ਹਾਂ ਦੇ ਸ਼ੁਕਰਾਣੂ ਬਿਲਕੁਲ ਨਹੀਂ ਹਨ, ਇਹਦਾ ਫਲ ਲੈ ਕੇ ਉਹਦੀਆਂ ਗੋਲਾਂ ਜਿਹੜੀਆਂ ਹਨ ਪਿੱਪਲ ਦੀਆਂ, ਨੀਚੇ ਆਮ ਹੀ ਡਿੱਗੀਆਂ ਹੁੰਦੀਆਂ ਹਨ, ਉਹਨਾਂ ਨੂੰ ਇਕੱਠਿਆਂ ਕਰਕੇ ਚੰਗੀ ਤਰ੍ਹਾਂ ਧੋ ਕੇ, ਉਹਨਾਂ ਨੂੰ ਸੁਕਾ ਕੇ ਉਹਦਾ 2 ਮਹੀਨੇ ਲਗਾਤਾਰ ਇੱਕ ਇੱਕ ਚਮਚਾ ਧਾਗਾ ਮਿਸ਼ਰੀ ਨਾਲ ਲੈ ਲਓ। ਉਹਨਾਂ ਦੇ ਸ਼ੁਕਰਾਣੂਆਂ ਦੀ ਜਿਹੜੀ ਕਮੀ ਹੈ, ਉਹ ਬਿਲਕੁਲ ਦੂਰ ਹੋ ਜਾਏਗੀ। ਜਿਹੜੇ ਦਿਲ ਦੇ ਮਰੀਜ਼ ਹੈ ਜਾਂ ਸੂਜਨ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਬਾਕੀ ਅਗਰ ਉਹ ਇਸ ਦਾ ਸੇਵਨ ਕਰਦੇ ਹਨ, ਪਿੱਪਲ ਦੇ ਪੱਤਿਆਂ ਦਾ, ਪਿੱਪਲ ਦੇ ਛਿਲਕੇ ਦਾ ਪਾਊਡਰ ਬਣਾ ਕੇ ਲੈਂਦੇ ਹਨ, ਤਾਂ ਉਹਨਾਂ ਨੂੰ ਕਦੇ ਵੀ ਬੁਢਾਪਾ ਜਿਹੜਾ ਉਹ ਮਹਿਸੂਸ ਨਹੀਂ ਹੋਏਗਾ। ਜਿਨ੍ਹਾਂ ਨੂੰ ਟੱਟੀਆਂ ਲੱਗ ਜਾਂਦੀਆਂ ਹਨ, ਤੇ ਇਹਦੇ ਪੱਤਿਆਂ ਦੀ ਚਾਹ ਜਿਹੜੀ ਹੈ ਉਹ ਬਣਾ ਕੇ ਪੀਓ, ਟੱਟੀਆਂ ਵੀ ਜਿਹੜੀਆਂ ਨੇ ਉਹ ਹਟ ਜਾਣਗੀਆਂ। ਜਿਨ੍ਹਾਂ ਦਾ ਬੈਡ ਕੋਲੈਸਟਰੋਲ ਹੈ, ਠੀਕ ਨਹੀਂ ਹੁੰਦਾ, ਉਹਨਾਂ ਨੂੰ ਇਹਦੀ ਚਾਹ ਪੀਣੀ ਚਾਹੀਦੀ ਹੈ। ਕਿਡਨੀ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਰਾਮਬਾਣ ਇਲਾਜ ਹੈ, ਅਗਰ ਉਹ ਇਸਦੇ ਪੱਤਿਆਂ ਦੀ ਚਾਹ ਜਿਹੜੀ ਆ ਉਹ ਪੀਂਦੇ ਹਨ। ਬਾਕੀ ਜੇ ਦੇਖਿਆ ਜਾਏ, ਕਈਆਂ ਦਾ ਬੁਢਾਪੇ ਉਮਰ ਦੇ ਵਿੱਚ ਦਿਮਾਗ ਜਿਹੜਾ ਉਹ ਘੱਟ ਜਾਂਦਾ ਹੈ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ ਅਤੇ ਉਹਨਾਂ ਦੀ ਮੈਮਰੀ ਜਿਹੜੀ ਆ ਉਹ ਵੱਧ ਜਾਏਗੀ। ਬਾਕੀ ਆਮ ਤੌਰ 'ਤੇ ਦੇਖਿਆ ਜਾਏ ਤਾਂ ਕਈਆਂ ਨੂੰ ਮਿਰਗੀ ਦੀ ਪ੍ਰੋਬਲਮ ਹੁੰਦੀ ਹੈ। ਇਹਦੇ ਪੱਤਿਆਂ ਨੂੰ ਉਬਾਲ ਕੇ, ਕਾੜ੍ਹ ਕੇ, ਜਦੋਂ ਅੱਧਾ ਪਾਣੀ ਰਹਿ ਜੇ ਤੇ ਉਹ ਇਸ ਨੂੰ ਜਿਹੜਾ ਦੁੱਧ ਦੇ ਨਾਲ ਪੀਣ ਤੇ ਉਹਨਾਂ ਦਾ ਜਿਹੜਾ ਆਮ ਤੌਰ 'ਤੇ ਮਿਰਗੀ ਦਾ ਜਿਹੜਾ ਦੌਰੇ ਪੈਂਦੇ ਹਨ, ਉਹ ਖਤਮ ਹੋ ਜਾਣਗੇ। ਡਿਪਰੈਸ਼ਨ ਜਿਨ੍ਹਾਂ ਨੂੰ ਰਹਿੰਦਾ ਹੈ, ਉਹਨਾਂ ਨੂੰ ਇਸ ਦਾ ਪਿੱਪਲ ਦੇ ਪੱਤਿਆਂ ਦਾ ਸੇਵਨ ਕਰਨਾ ਚਾਹੀਦਾ ਹੈ। ਪੀਲੀਆ ਜਿਨ੍ਹਾਂ ਨੂੰ ਆਮ ਤੌਰ 'ਤੇ ਹੁੰਦਾ ਹੈ, ਇਸ ਨੂੰ ਇਸਤੇਮਾਲ ਕਰਨ, ਪੀਲੀਏ ਦਾ ਰੋਗ ਜਿਹੜਾ ਉਹ ਖਤਮ ਹੋ ਜਾਏਗਾ। ਇਸ ਵਿੱਚ protein, fibre, calcium, iron, magnesium ਤੇ ਪੋਟਾਸ਼ੀਅਮ ਬਹੁਤ ਮਾਤਰਾ ਵਿੱਚ ਹੁੰਦਾ ਹੈ। ਇਹਦੇ ਵਿੱਚ vitamin C, vitamin E, vitamin A, vitamin B, C ਤੇ ਵਿਟਾਮਿਨ ਕੇ ਇਸ ਵਿੱਚ ਬਹੁਤ ਹੁੰਦਾ ਹੈ। ਬਾਕੀ ਸ਼ੂਗਰ ਦੇ ਮਰੀਜ਼ਾਂ ਲਈ ਤੇ ਇਹ ਵਰਦਾਨ ਹੈਗਾ ਹੀ ਹੈ, ਹਾਰਟ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਹੈ। ਜਿਨ੍ਹਾਂ ਦਾ ਫੂਡ ਪਾਇਜ਼ਨ ਹੁੰਦਾ ਹੈ, ਠੀਕ ਨਹੀਂ ਹੁੰਦਾ, ਇਹਦੇ ਪੱਤਿਆਂ ਦਾ ਰਸ ਜਿਹੜਾ ਉਹ ਇਸਤੇਮਾਲ ਕਰੋ ਤੇ ਤੁਸੀਂ ਦੇਖੋਗੇ ਕੁਛ ਹੀ ਦਿਨਾਂ ਵਿੱਚ ਤੁਹਾਡਾ ਜਿਹੜਾ ਮਸਲਾ ਹੱਲ ਹੋ ਜਾਏਗਾ। ਬਾਕੀ ਜਿਨ੍ਹਾਂ ਨੂੰ ਪੀਰੀਅਡ, ਭੈਣਾਂ ਨੂੰ ਜਿਨ੍ਹਾਂ ਨੂੰ ਪੀਰੀਅਡ ਦੀ ਪ੍ਰੋਬਲਮ ਆ, ਅੱਗੇ ਪਿੱਛੇ ਆਉਂਦੇ ਆ, ਤਾਂ ਉਹਨਾਂ ਨੂੰ ਨਾਰਮਲ ਲਿਆਉਣ ਵਾਸਤੇ ਇਹਦੇ ਪੱਤਿਆਂ ਦਾ ਸੇਵਨ ਕਰਨਾ ਚਾਹੀਦਾ ਹੈ। 10-15 ਪੱਤੇ ਲੈ ਕੇ ਉਸ ਨੂੰ ਪਾਣੀ 'ਚ ਉਬਾਲ ਕੇ ਜਦੋਂ ਅੱਧਾ ਰਹਿ ਜੇ ਗਲਾਸ ਜਾਂ ਦੋ ਗਲਾਸਾਂ 'ਚ ਇੱਕ ਗਲਾਸ ਰਹਿ ਜੇ, ਉਹਦਾ ਸੇਵਨ ਜਿਹੜਾ ਇਹ ਕਰਨਾ ਚਾਹੀਦਾ ਹੈ। ਬਾਕੀ ਅਗਰ ਜੇ ਦੇਖਿਆ ਜਾਏ ਤੇ ਦਮੇ ਦੀ ਸ਼ਿਕਾਇਤ ਕਈਆਂ ਨੂੰ ਬਹੁਤ ਜ਼ਿਆਦਾ ਹੁੰਦੀ ਹੈ, ਦਮਾ ਵੀ ਇਹਦੇ ਨਾਲ ਠੀਕ ਹੋ ਜਾਂਦਾ ਹੈ। ਬਾਕੀ ਕੁਦਰਤ ਨੇ ਦੇਖੋ ਕਿੰਨੀ ਜ਼ਬਰਦਸਤ ਚੀਜ਼ ਦਿੱਤੀ ਹੋਈ ਹੈ, ਇੱਕ ਪਿੱਪਲ, ਜੋ ਕਿ ਕਿੰਨੇ ਉਹਦੇ ਗੁਣ ਹਨ। ਲੇਕਿਨ ਮੈਂ ਜਿੱਥੋਂ ਵੀਡੀਓ ਬਣਾ ਰਿਹਾ ਹਾਂ, ਇੱਥੇ ਪਿੱਪਲ ਤੇ ਅਸੀਂ ਕਦੀ ਦੇਖਿਆ ਨਹੀਂ।
ਤੇ ਇੱਥੇ ਪਿੱਪਲ ਹੁੰਦਾ ਹੀ ਨਹੀਂ। ਇਸ ਕਰਕੇ ਅਸੀਂ ਪਿੱਪਲ ਦਾ ਜਿਹੜਾ ਵਾ ਉਹ ਇੱਥੇ ਸੇਵਨ ਤੇ ਅਸੀਂ ਕੀ ਕਰਨਾ, ਤੇ ਬਾਕੀ ਉੱਥੇ ਜਾ ਕੇ ਅਸੀਂ ਸੇਵਨ ਕਰਾਂਗੇ। ਤੇ ਫਿਲਹਾਲ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।